ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਤਾਂ ਹੋ ਚੁੱਕਿਆ ਸੀ, ਪਰ ਅਸੀਂ ਪ੍ਰਬੰਧਕਾਂ ਨੂੰ ਬੇਨਤੀ ਕੀਤੀ ਕਿ ਸਾਨੂੰ 5-4 ਮਿੰਟ ਤੁਸੀਂ ਸਮਾਂ ਦਿਓ। ਸੰਘਰਸ਼ਾਂ ਦੇ ਬਾਰੇ 'ਚ ਵੱਖ-ਵੱਖ ਬੁਲਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਅਸੀਂ ਉਸ ਪਾਸੇ ਨਹੀਂ ਜਾਵਾਂਗੇ। ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ, ਜੇ ਅਸੀਂ ਤੰਦਰੁਸਤ ਹੋਵਾਂਗੇ ਤਾਂ ਅਸੀਂ ਸਰਕਾਰਾਂ ਦੇ ਨਾਲ ਲੜ ਸਕਦੇ ਹਾਂ। ਤਨ ਵੀ ਮਨ ਵੀ ਤੰਦਰੁਸਤ। ਅੱਜ ਸਾਡਾ ਤਨ ਵੀ ਬਿਮਾਰ ਹੈ ਤੇ ਮਨ ਵੀ ਬਿਮਾਰ ਹੈ। ਮੈਂ ਜਸਟ ਆਪਣੇ ਬਾਰੇ ਥੋੜੀ ਜਿਹੀ ਗੱਲ ਕਰਦਾ ਕਿਉਂਕਿ ਤੁਹਾਨੂੰ ਸਾਫ਼ ਸੁਥਰਾ ਪਤਾ ਲੱਗਣਾ। ਮੇਰੇ ਪੰਜ ਐਕਸੀਡੈਂਟ ਹੋਏ ਹੋਏ ਜੀ। ਪੰਜਵੇਂ ਐਕਸੀਡੈਂਟ ਦੇ ਵਿੱਚ ਬਾਹਰਲੀ ਲੱਤ, ਸੱਜੀ ਲੱਤ ਦੇ ਵਿੱਚ ਬਾਹਰਲੀ ਸਾਈਡ ਰਾਡ ਪਾਇਆ ਹੋਇਆ, ਅੰਦਰਲੀ ਸਾਈਡ ਪਲੇਟ ਪਾਈ ਹੋਈ ਆ, ਨੌ ਸਕਰੂ ਲੱਗੇ ਹੋਏ ਆ, ਇੱਥੋਂ 3 ਇੰਚ ਹੱਡੀ ਕੱਢ ਕੇ ਉੱਥੇ ਪਾਈ ਹੋਈ ਆ। ਤੇ ਡਾਕਟਰ ਨੇ ਇਹ ਕਿਹਾ ਸੀ, ਅਮਨ ਛਾਬੜਾ ਬਠਿੰਡੇ ਜ਼ਿਲ੍ਹੇ ਤੋਂ, ਉਹ ਕਹਿੰਦੇ ਸੀ ਵੀ ਪੈਰ ਕੱਟਣਾ ਪੈਣਾ, ਵੀ ਜੁੜਦਾ ਨਹੀਂ। ਅਸੀਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਆਪਰੇਸ਼ਨ ਕਰੋ, ਬਾਕੀ ਸਾਨੂੰ ਗੁਰੂ ਸਾਹਿਬ ਤੇ ਭਰੋਸਾ। ਤਾਂ ਅੱਜ ਇਸ ਕੰਡੀਸ਼ਨ ਦੇ ਵਿੱਚ ਮੇਰਾ ਸਰੀਰ 25 ਪੈਸੇ ਕੰਮ ਕਰਦਾ ਜੀ, 75 ਕਰਦਾ ਨਹੀਂ, ਪਰ 20 ਕਿਲੋਮੀਟਰ ਡੇਲੀ ਤੁਰਦਾ ਜੀ ਪੈਦਲ, ਸ਼ਾਇਦ ਕੋਈ ਨੌਜਵਾਨ ਵੀ ਨਾ ਤੁਰਦਾ ਹੋਵੇ। ਦੂਸਰੀ ਗੱਲ, ਸਪੋਰਟਸ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਵਰਲਡ ਰਿਕਾਰਡ, ਪੰਜਾਬ ਜਾਂ ਭਾਰਤ ਦੇ ਨਹੀਂ, ਵਰਲਡ ਦੇ, ਉਹ ਵੀ ਨਾਟ ਹੈਂਡੀਕੈਪ ਕੈਟਾਗਰੀ। ਸ਼ਾਇਦ ਤੈਨੂੰ ਇਹ ਲੱਗਦਾ ਨਾ ਬਾਈ ਤੂੰ ਰੰਗਹੀਨ ਨਾਲ ਚੱਲ ਜਾ, ਰੰਗਹੀਨ ਵਾਲੇ ਮਾੜਾ ਮੋਟਾ ਕੀਤਾ ਹੋਊਗਾ, ਉਹ ਜਿਹੜਾ ਮਾੜਾ ਮੋਟਾ ਬਾਈ ਤੂੰ ਕਰਤਾ ਹੋਊਗਾ। ਜਨਰਲ ਕੈਟਾਗਰੀ ਜਿਹੜੇ ਬਿਲਕੁਲ ਫਿਜ਼ੀਕਲ ਫਿੱਟ ਆ, ਜਿਨ੍ਹਾਂ ਦਾ 100%, 100% ਸਰੀਰ ਕੰਮ ਕਰਦਾ, ਉਹਨਾਂ ਦੇ ਤੋੜੇ ਹੋਏ ਆ। ਪਰ ਇੰਨੀ ਐਨਰਜੀ, ਇੰਨੀ ਤਾਕਤ ਕਿੱਥੋਂ? ਤੇ ਆ ਮੇਰੇ ਸਾਥੀ ਖੜੇ, ਉਹਨਾਂ ਨੂੰ ਪੁੱਛ ਲਓ, ਤਿੰਨ ਰੋਟੀਆਂ ਸਵੇਰੇ, ਦੋ ਰੋਟੀਆਂ ਸ਼ਾਮ ਨੂੰ। ਬਹੁਤੀ ਮੇਰੀ ਖੁਰਾਕ ਵੀ ਹੈ ਨਹੀਂ, ਨਾ ਦੁੱਧ, ਨਾ ਦਹੀਂ, ਨਾ ਲੱਸੀ, ਨਾ ਘਿਓ, ਨਾ ਆਂਡਾ, ਨਾ ਮੀਟ, ਨਾ ਸ਼ਰਾਬ, ਨਾ ਅਫੀਮ, ਨਾ ਭੁੱਕੀ, ਤੇ ਨਾ ਕੋਈ ਗੋਲੀ ਕੈਪਸੂਲ, ਨਾ ਕੋਈ ਵੇ ਪ੍ਰੋਟੀਨ ਜਿਹੜੇ ਜਿੰਮ ਵਾਲੇ ਮੁੰਡੇ ਖਾਂਦੇ ਆ। ਅਸੀਂ ਨਾ ਇਸ ਸਰੀਰ ਨੂੰ ਸਮਝੇ ਨਹੀਂ। ਇਸ ਗੱਲ ਨੂੰ ਦੇਖ ਕੇ ਮੇਰੇ ਮਿੱਤਰ ਸੀ, ਉਹਨਾਂ ਨੇ 101 ਅਖੰਡ ਪਾਠ ਕਰਵਾਏ, ਕੋਤਰੀ ਸਾਹਿਬ ਜਿਹਨੂੰ ਆਪਾਂ ਕਹਿ ਦਿੰਦੇ ਆ। ਉੱਥੇ 117 ਪਾਠੀ ਸਿੰਘ ਆਏ। ਤਾਂ ਉਹ ਕਹਿੰਦੇ ਵੀ ਰਾਜਵਿੰਦਰ ਬਾਈ, ਤੂੰ ਇੰਨਾ ਤੰਦਰੁਸਤ ਕਿਵੇਂ ਆ, ਵੀ ਬਾਪੂ ਜੀ ਸਾਰੇ ਬਿਮਾਰ ਨੇ, ਵੀ ਇਹਨਾਂ ਨੂੰ ਦੱਸ ਕੇ ਜਾ ਵੀ ਤੂੰ ਇੰਨਾ ਤੰਦਰੁਸਤ ਕਿਵੇਂ ਆ, ਕਿਵੇਂ ਇੰਨਾ ਤੁਰ ਲੈਂਦਾ। ਤੇ ਜਦੋਂ ਉਹਨਾਂ ਨਾਲ ਗੱਲ ਕੀਤੀ ਸਾਰੇ ਬਾਪੂ ਜੀ ਨਾਲ, ਤੇ ਕੋਈ ਕਹਿੰਦੇ ਵੀ ਹਾਏ ਗੋਡੇ, ਕੋਈ ਕਹਿੰਦੇ ਹਾਏ ਮੋਢੇ, ਕੋਈ ਕਹਿੰਦਾ ਵੀ ਅੱਖਾਂ ਤੋਂ ਦੀ ਐਨਕ ਲੱਗੀ ਹੋਈ ਆ, ਕੋਈ ਕਹਿੰਦਾ ਸਾਈਨਸ ਦੀ ਪ੍ਰੋਬਲਮ ਆ, ਨੱਕ ਤੋਂ ਸਾਹ ਨਹੀਂ ਆਉਂਦਾ, ਕਿਸੇ ਨੂੰ ਮਾਈਗ੍ਰੇਨ ਦੀ ਪ੍ਰੋਬਲਮ ਆ, ਸਿਰ 'ਚ ਦਰਦ ਆ, ਕਿਸੇ ਦੇ ਹਾਰਟ 'ਚ ਸਟੰਟ ਪਾਏ ਹੋਏ ਆ, ਕਿਸੇ ਦੇ ਕਿਡਨੀ ਸਟੋਨ ਆ, ਗੁਰਦੇ 'ਚ ਪੱਥਰੀਆਂ, ਕਿਸੇ ਦੇ ਪਿੱਤੇ 'ਚ ਪੱਥਰੀਆਂ, ਤੇਜ਼ਾਬ ਦੀ ਪ੍ਰੋਬਲਮ ਆ, ਬੀਪੀ ਹਾਈ ਹੁੰਦਾ, ਘਟਦਾ ਵੱਧਦਾ, ਸ਼ੂਗਰ ਦੀ ਪ੍ਰੋਬਲਮ ਆ, ਕਨਸਟੀਪੇਸ਼ਨ ਕਬਜ਼ ਦੀ ਪ੍ਰੋਬਲਮ ਆ, ਪਾਇਲਸ ਦੀ, ਬਵਾਸੀਰ ਦੀ ਪ੍ਰੋਬਲਮ ਆ, ਮਤਲਬ ਸਿਰ ਤੋਂ ਲੈ ਕੇ ਪ੍ਰੋਬਲਮ ਹੀ ਪ੍ਰੋਬਲਮ ਆ।
ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ, ਮੈਂ ਕਿਹਾ ਬਾਬਾ ਜੀ ਗੱਲ ਇਹ ਆ ਵੀ ਅਸੀਂ ਸੱਚ ਕਹਿਣ ਦੀ ਹਿੰਮਤ ਕਰ ਲਈ, ਹੁਣ ਸੁਣਨ ਦੀ ਤੁਸੀਂ ਕਰ ਲਿਓ, ਕਿਉਂਕਿ ਗੁਰਬਾਣੀ 'ਚ ਗੁਰੂ ਸਾਹਿਬ ਨੇ ਕਿਹਾ ਆਖਣੇ ਔਖਾ ਸਾਚਾ ਨਾਉ, ਸੱਚ ਦਾ ਨਾਮ ਕਹਿਣਾ ਔਖਾ, ਪਰ ਅਸੀਂ ਹਿੰਮਤ ਕਰ ਲਈ, ਹੁਣ ਸੁਣਨ ਦੀ ਹਿੰਮਤ ਤੁਸੀਂ ਕਰ ਲਿਓ, ਕਿਉਂਕਿ ਸੱਚ ਕਹਿਣਾ ਵੀ ਔਖਾ, ਸੁਣਨਾ ਵੀ ਬੜਾ ਔਖਾ। ਉਹ ਕਹਿੰਦੇ ਵੀ ਨਹੀਂ ਜੀ, ਤੁਸੀਂ ਦੱਸੋ, ਅਸੀਂ ਸੁਣਾਂਗੇ ਤੁਹਾਡੀ ਗੱਲ ਨੂੰ। ਮੈਂ ਕਿਹਾ ਚੰਗੀ ਗੱਲ ਹੈ ਜੀ। ਮੈਂ ਕਿਹਾ ਬਾਬਾ ਜੀ ਤੁਸੀਂ ਸਾਨੂੰ ਇਹ ਗੱਲ ਕਹਿੰਦੇ ਹੋ ਕਿ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ ਕਾਟੇ ਜਮ ਕੀ ਫੰਦਾ। ਤੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੈਦ ਆ ਤੇ ਉਹ ਵੈਦ ਖੰਡਾਂ ਬ੍ਰਹਮੰਡਾਂ ਦੇ ਆ ਤੇ ਲੋਕ ਪਰਲੋਕ ਦੇ ਵੈਦ ਆ, ਤੁਸੀਂ ਉਸ ਵੈਦ ਕੋਲ ਸਾਰਾ ਦਿਨ ਬਹਿੰਦੇ ਹੋ, ਫਿਰ ਹੁਣ ਇੱਕ ਗੱਲ ਦਾ ਜਵਾਬ ਦੇ ਕੇ ਜਾਇਓ, ਜਾਂ ਤਾਂ ਇਹ ਮੰਨੋ ਕਿ ਉਹ ਵੈਦ ਨਹੀਂ, ਉਹਦਾ ਕਿਤੇ ਭੁਲੇਖੇ ਨਾਲ ਗੁਰੂ ਸਾਹਿਬਾਨ ਤੋਂ ਲਿਖੀ ਗਈ, ਗੁਰਬਾਣੀ ਦੇ ਵਿੱਚ ਇਹ ਗੱਲ ਲਿਖੀ ਗਈ ਵੀ ਉਹ ਸ਼ਾਇਦ ਸਹੀ ਨਹੀਂ ਹੈ, ਤੇ ਜਾਂ ਫਿਰ ਇਹ ਮੰਨੋ ਵੀ ਬੈਠਦੇ ਤਾਂ ਭਾਈ ਅਸੀਂ ਹੈਗੇ ਉਸ ਵੈਦ ਕੋਲ, ਪਰ ਅਸੀਂ ਉਸ ਵੈਦ ਦੀ ਮੰਨਦੇ ਨਹੀਂ। ਉਹ ਕਹਿੰਦੇ ਵੀ ਸ਼ੇਰਾ ਗੁਰੂ ਸਾਹਿਬ ਗੁਰਬਾਣੀ ਨੂੰ ਤਾਂ ਨਹੀਂ ਗਲਤ ਕਹਿ ਸਕਦੇ, ਵੀ ਸਾਡੇ ਮਨਾਂ 'ਚ ਕਿਤੇ ਨਾ ਕਿਤੇ ਫਰਕ ਹੋ ਸਕਦਾ। ਦੂਸਰੀ ਗੱਲ ਮੈਂ ਕਿਹਾ ਵੀ ਤੁਸੀਂ ਕਹਿੰਦੇ ਵੀ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਜੇ ਨਾਮ ਸਾਰੇ ਰੋਗਾਂ ਦੀ ਔਖਦ ਹੁੰਦੀ ਆ, ਦਵਾਈ ਦਵਾਈ ਆ, ਫਿਰ ਤੁਸੀਂ ਥੱਬਾ ਦਵਾਈਆਂ ਦਾ ਚੱਕੀ ਫਿਰਦੇ, ਤੁਹਾਨੂੰ ਦਵਾਈਆਂ ਦੀ ਕੀ ਲੋੜ ਪੈਗੀ? ਫਿਰ ਫਰਕ ਕਿੱਥੇ ਆ? ਕਿੱਥੇ ਫਰਕ ਆ? ਰੀਜ਼ਨ ਕੀ ਆ? ਫਿਰ ਵੀ ਕਿਉਂ ਬਿਮਾਰ ਆ? ਤੀਸਰੀ ਗੱਲ ਮੈਂ ਕਿਹਾ ਤੁਸੀਂ ਕਹਿੰਦੇ ਵੀ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਬਾਣੀ ਦੇ ਵਿੱਚ ਤਾਂ ਸਾਰੇ ਅੰਮ੍ਰਿਤ ਆ। ਇੱਕ ਤਾਂ ਤੁਸੀਂ ਉਹ ਸਾਰੇ ਅੰਮ੍ਰਿਤ ਲੈ ਲਏ, ਰਹਿੰਦਾ ਖੂੰਹਦਾ ਤੁਸੀਂ ਅੰਮ੍ਰਿਤ ਪਾਨ ਕਰ ਲਿਆ, ਤੁਹਾਡੇ ਕੋਲ ਤਾਂ ਬਹੁਤ ਸਾਰੇ ਅੰਮ੍ਰਿਤ ਆ ਗਏ। ਅੰਮ੍ਰਿਤ ਦਾ ਮਤਲਬ ਕੀ ਆ? ਅਮਰ ਕਰਨਾ, ਸੁੱਖ ਹੀ ਸੁੱਖ, ਆਨੰਦ ਹੀ ਆਨੰਦ, ਖੁਸ਼ੀ ਖੁਸ਼ੀ, ਖੇੜੇ ਖੇੜਾ। ਤੁਸੀਂ ਸਾਨੂੰ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਕੁੱਤੇ ਕੰਜਰ ਲੁੱਚੇ ਲੰਡੇ ਜੋ ਕਹਿਣੋ ਅਸੀਂ ਝੋਲੀ ਅੱਡਦੇ ਹਾਂ, ਅਸੀਂ ਸਾਰਾ ਕੁਛ ਆ, ਪਰ ਤੁਸੀਂ ਤਾਂ ਬਾਣੀ ਵਾਲੇ ਨਾਲ ਜੁੜ ਗਏ ਨਾ, ਤੁਸੀਂ ਤਾਂ ਗੁਰੂ ਵਾਲੇ ਬਣ ਗਏ ਨਾ, ਫਿਰ ਤੁਹਾਡੇ ਕੋਲ ਸੁੱਖ ਕਿਉਂ ਨਹੀਂ ਆਇਆ? ਕਾਰਨ ਕੀ ਆ? ਫਰਕ ਕੀ ਆ? ਕਿੱਥੇ ਫਰਕ ਆ? ਜਦੋਂ ਉਹਨਾਂ ਨੇ ਇਹ ਗੱਲਾਂ ਕੀਤੀਆਂ, ਇੱਕ ਬਾਬਾ ਜੀ ਹੱਕ ਗਏ। ਉਹ ਮੈਨੂੰ ਕਹਿੰਦੇ ਵੀ ਹੁਣ ਤੁਸੀਂ ਦੱਸੋਗੇ ਸਾਨੂੰ ਕਿ ਗੁਰੂ ਸਾਹਿਬ ਗੁਰਬਾਣੀ ਕੀ ਕਹਿੰਦੀ ਆ। ਮੈਂ ਹੱਥ ਬੰਨ੍ਹ ਕੇ ਕਿਹਾ, ਮੈਂ ਕਿਹਾ ਬਾਬਾ ਜੀ ਪਹਿਲੀ ਗੱਲ ਤਾਂ ਅਸੀਂ ਪਹਿਲੇ ਬੇਨਤੀ ਕਰਨੀ ਸੀ ਵੀ ਗੁੱਸਾ ਨਹੀਂ ਕਰਨਾ। ਗੁਰਬਾਣੀ 'ਚ ਲਿਖਿਆ ਰੋਸ ਨਾ ਕੀਜੈ ਉੱਤਰ ਦੀਜੈ, ਜੇ ਜਵਾਬ ਹੈ ਤਾਂ ਦਿਓ, ਨਹੀਂ ਹੈ ਤਾਂ ਜਵਾਬ ਦੇ ਦਿਓ। ਤੁਸੀਂ ਮੈਨੂੰ ਪੁੱਛੋ, ਜੇ ਮੇਰੇ ਕੋਲ ਜਵਾਬ ਹੋਊਗਾ ਮੈਂ ਤੁਹਾਨੂੰ ਜਵਾਬ ਦੇਵਾਂਗਾ, ਜੇ ਨਹੀਂ ਹੋਊਗਾ ਤਾਂ ਅਸੀਂ ਕਹਿੰਦੇ ਵੀ ਅਸੀਂ ਗੁਰੂ ਸਾਹਿਬ ਨੂੰ ਦੁਬਾਰਾ ਖੋਜਾਂਗੇ ਜੀ, ਖੋਜ ਕੇ ਜਦੋਂ ਆ ਗਏ ਫਿਰ ਉਦੋਂ ਗੱਲ ਕਰਾਂਗੇ। ਨਹੀਂ ਹਟੇ ਜੀ। ਮੈਂ ਕਿਹਾ ਜੀ ਤੁਸੀਂ ਕਹਿੰਦੇ ਵੀ ਸਾਡੇ ਕੋਲੇ ਬਹੁਤ ਸਾਰਾ ਗਿਆਨ ਆ, ਪਰ ਮੈਂ ਕਿਹਾ ਅਸੀਂ ਤਾਂ ਨਾ ਗੁਰੂ ਸਾਹਿਬ ਦੀ ਕੋਈ ਵੀ ਗੱਲ ਨਹੀਂ ਮੰਨ ਰਹੇ।
ਇੱਕ ਉਹਨਾਂ ਨੇ ਮੈਂ ਪੰਕਤੀ ਸੁਣਾਈ, ਗੁਰਬਾਣੀ ਦੇ ਵਿੱਚ ਲਿਖਿਆ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੇ ਖਾਏ ਚੱਲੀਏ ਦੁੱਖ। ਗੁਰੂ ਸਾਹਿਬ ਕਹਿੰਦੇ ਨਾਮ ਨੂੰ ਨਾ ਜਪੋ, ਪਾਸੇ ਫੜ ਦਿਓ, ਨਾਮ ਵੀ ਨਾ ਲਓ, ਸੱਚ ਦੇ ਨਾਮ ਦੀ ਇਕੱਲੀ ਭੁੱਖ ਹੀ ਲਾ ਲਓ, ਉਹ ਤੋਂ ਭੁੱਖ, ਉਹ ਜਿਹੜੀ ਭੁੱਖ ਆ ਸਾਡੇ ਦੁੱਖਾਂ ਨੂੰ ਖਾ ਜੂਗੀ। ਪਰ ਜੇ ਅੱਜ ਸਾਡੇ ਕੋਲੇ ਤਨ ਦੇ, ਮਨ ਦੇ, ਧਨ ਦੇ, ਸਮਾਜ ਦੇ, ਰਾਜ ਦੇ, ਸੱਭਿਆਚਾਰ ਦੇ ਸਾਰੇ ਕਿਸਮ ਦੇ ਦੁੱਖ ਹੈ, ਆ ਦੁੱਖ ਤਾਂ ਤਾਂ ਹੀ ਉੱਠੇ ਨਾ ਇੱਥੇ। ਅੱਖਾਂ ਦੇ ਐਨਕਾਂ ਲੱਗੀਆਂ ਹੋਈਆਂ ਨੇ, ਸਿਰ ਤੋਂ ਲੈ ਕੇ ਸਾਰੇ ਕਿਤੇ ਸਟੰਟ ਪਏ ਹੋਏ ਆ, ਲੀਵਰ ਟ੍ਰਾਂਸਪਲਾਂਟ ਕਰਾ ਰਹੇ ਆ, ਸਾਰੇ ਕਿਸਮ ਦੇ ਦੁੱਖ ਆ। ਇਹਦਾ ਮਤਲਬ ਫਿਰ ਕੀ ਹੋਇਆ ਕਿ ਸਾਨੂੰ ਤਾਂ ਹਜੇ ਸੱਚ ਦੇ ਨਾਮ ਦੀ ਭੁੱਖ ਵੀ ਨਹੀਂ ਲੱਗੀ ਤੇ ਅਸੀਂ ਦਾਅਵੇ ਕਰੀ ਜਾਂਦੇ ਆ ਕਿ ਸਾਡੇ ਕੋਲ ਸੱਚ ਦਾ ਨਾਮ ਆ ਗਿਆ। ਬਾਬਾ ਜੀ, ਜਿਹੜੇ ਨਾਮ ਦੀ ਗੁਰਬਾਣੀ ਗੁਰੂ ਸਾਹਿਬ ਨੇ ਗੱਲ ਕੀਤੀ ਤਾਂ ਤੁਹਾਡੇ ਕੋਲੇ ਵੀ ਨਹੀਂ ਆਇਆ। ਜਦੋਂ ਤੁਹਾਡੇ ਕੋਲੇ ਨਹੀਂ ਆਇਆ, ਜਿਹੜੀ ਚੀਜ਼ ਮੇਰੇ ਕੋਲ ਨਹੀਂ ਜੀ, ਮੈਂ ਦੂਜੇ ਨੂੰ ਕਿੱਥੋਂ ਦੇ ਦੂੰਗਾ? ਸੋ ਆਪਾਂ ਇਸ ਪਾਸੇ ਨਾ ਜਾਈਏ। ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਸਾਡੇ ਮਨ ਦੇ ਵਿੱਚ ਕਦੇ ਵਿਚਾਰ ਹੀ ਨਹੀਂ ਪੈਦਾ ਹੋਏ ਵੀ ਅਸੀਂ ਬਿਮਾਰ ਕਿਉਂ ਆ। ਜਿੰਨੇ ਵੱਡੇ ਹਸਪੀਟਲ ਬਣ ਗਏ, ਜਿੰਨੀਆਂ ਵੱਡੀਆਂ ਦਵਾਈਆਂ ਆ ਗਈਆਂ, ਜਿੰਨੀਆਂ ਵੱਡੀਆਂ ਬਿਲਡਿੰਗਾਂ ਆ ਗਈਆਂ, ਉਦੋਂ ਵੱਧ ਬਿਮਾਰੀਆਂ ਆ ਗਈਆਂ, ਉਦੋਂ ਜ਼ਿਆਦਾ ਦਵਾਈਆਂ ਆ ਗਈਆਂ, ਉਦੋਂ ਵੱਡੇ ਮਤਲਬ ਸਾਨੂੰ ਜਿਹੜੇ ਦੁੱਖ ਤਕਲੀਫਾਂ ਆ ਗਈਆਂ। ਫਿਰ ਫਰਕ ਕਿੱਥੇ ਆ? ਜੇ ਦਵਾਈਆਂ ਦੇ ਵਧਣ ਨਾਲ, ਡਾਕਟਰਾਂ ਦੇ ਵਧਣ ਨਾਲ, ਹਸਪੀਟਲਾਂ ਦੇ ਵਧਣ ਨਾਲ ਦੁੱਖਾਂ ਦੀ ਤਕਲੀਫਾਂ ਦੀ ਗਿਣਤੀ ਘਟਦੀ ਹੋਵੇ, ਅਸੀਂ ਕਹਿੰਦੇ ਵਧਣਾ ਚੰਗੀ ਗੱਲ ਆ। ਪਰ ਜੇ ਹਸਪੀਟਲ ਤੇ ਡਾਕਟਰਾਂ ਦੀ ਗਿਣਤੀ ਦੇ ਵਧਣ ਨਾਲ ਦਵਾਈਆਂ ਤੇ ਮਰੀਜ਼ਾਂ ਦੀ ਬਿਮਾਰੀਆਂ ਦੀ ਗਿਣਤੀ ਵੀ ਵਧ ਰਹੀ ਆ, ਇਹਦਾ ਮਤਲਬ ਗੜਬੜ ਹੈ। ਉਹ ਅੱਜ ਸਮਾਂ ਨਹੀਂ ਹੈ। ਜਸਟ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਵੀ ਸਾਡੇ ਮਨ ਦੇ ਵਿੱਚ ਕਦੇ ਸਵਾਲ ਹੀ ਨਹੀਂ ਪੈਦਾ ਹੋਏ ਕਿ ਸਾਡੇ ਕੋਲ ਐਡਾ ਵੱਡਾ ਹਾਜ਼ਰ ਨਾਜ਼ਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਫਿਰ ਵੀ ਸਾਨੂੰ ਡਾਕਟਰਾਂ ਕੋਲ ਜਾਂਦੀ। ਹਾਂ, ਕੋਈ ਐਕਸੀਡੈਂਟ ਹੋ ਗਿਆ, ਕੋਈ ਐਮਰਜੈਂਸੀ ਆ ਗਈ, ਉਹ ਵੱਖਰੀ ਗੱਲ ਆ। ਤਾਂ ਮੈਂ ਜ਼ਿਆਦਾ ਨਾ ਗੱਲਾਂ ਕਰਦਾ ਹੋਇਆ ਫਿਰ ਮੈਂ ਇਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ ਇੱਕ ਤਾਂ ਹੁੰਦਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ, ਇੱਕ ਹੁੰਦਾ ਨਾ ਮੰਨਣਾ, ਇੱਕ ਹੁੰਦਾ ਉਲਟ ਕਰਨਾ। ਅਸੀਂ ਨਾ ਮੰਨਣ ਵਾਲੇ ਜਾਂ ਨਾ ਅਸੀਂ ਨਾ ਮੰਨਣ ਵਾਲੇ ਜਾਂ ਅਸੀਂ ਉਲਟ ਕਰਨ ਵਾਲੇ ਜਾਂ। ਕਿਉਂ? ਕਿਉਂਕਿ ਗੁਰੂ ਸਾਹਿਬ ਨੇ ਲਿਖਿਆ, ਪਰਮੇਸ਼ਰ ਦੇ ਭੁੱਲਿਆ ਵਿਆਪਣ ਸਭੇ ਰੋਗ। ਤੇ ਅੱਜ ਸਾਡੇ ਕੋਲ ਸਾਰੇ ਕਿਸਮ ਦੇ ਦੁੱਖ ਆ, ਇਹਦਾ ਮਤਲਬ ਅਸੀਂ ਪਰਮੇਸ਼ਰ ਨਾਲ ਨਹੀਂ ਜੁੜੇ। ਉਹ ਅਗਲੀਆਂ ਗੱਲਾਂ ਕਿਤੇ ਫਿਰ ਕਰਾਂਗੇ। ਹੁਣ ਮੈਂ ਬੇਨਤੀ ਕਰਨਾ ਚਾਹੁੰਦਾ, ਬਾਪੂ ਜੀ ਨੇ ਗੁਰਵਿੰਦਰ ਸਿੰਘ ਜੀ ਮਚਾਕੀ ਤੋਂ, ਇਹਨਾਂ ਨੂੰ ਕਿੰਨਾ ਫਰਕ ਆ, ਕੀ ਕੀ ਤਕਲੀਫਾਂ ਸੀ, ਤੁਹਾਨੂੰ ਖੁਦ ਆਪਣੇ ਮੂੰਹੋਂ ਦੱਸਣਗੇ 2 ਜਾਂ 3-3 ਦਿਨਾਂ ਦੇ ਵਿੱਚ। ਜਿਨ੍ਹਾਂ ਨੇ ਕਿਸੇ ਦੇ ਅੱਖਾਂ ਦੀ ਨਿਗਾਹ ਘਟ ਗਈ, ਐਨਕ ਲੱਗੀ ਹੋਈ ਆ, ਹਾਂ ਬਾਈ ਬਰਥ ਨਾ ਹੋਵੇ, ਜਮਾਂਦਰੂ ਨਾ ਹੋਵੇ, ਜੇ ਕੋਈ ਜਮਾਂਦਰੂ ਉਹਨੂੰ ਵੀ ਆਪਾਂ ਕੁਛ ਠੀਕ ਕਰ ਸਕਦੇ, ਜਾਂ ਆਪਰੇਸ਼ਨ ਹੋਇਆ ਤਾਂ ਉਹਨੂੰ ਵੀ ਨਹੀਂ। ਅਦਰਵਾਈਜ਼ ਕਿਸੇ ਦੇ ਐਨਕ ਲੱਗੀ ਹੋਈ ਆ, ਬੱਚਾ ਚਾਹੇ 7 ਸਾਲ ਦਾ, ਬਜ਼ੁਰਗ ਚਾਹੇ 70 ਸਾਲ ਦਾ, 3 ਤੋਂ 6 ਮਹੀਨਿਆਂ ਦੇ ਵਿੱਚ ਐਨਕ ਲੈ ਜਾਣਗੇ। ਤਾਂ ਦੂਸਰੀ ਗੱਲ, ਜਿਵੇਂ ਸ਼ੂਗਰ ਦੇ ਪੇਸ਼ੈਂਟ ਨੇ, ਇੱਕ ਹਫ਼ਤੇ ਦੇ ਵਿੱਚ ਸ਼ੂਗਰ ਨਾਰਮਲ, 3 ਹਫ਼ਤਿਆਂ 'ਚ ਥੋੜੀ ਦਵਾਈ ਬੰਦ। ਸੋ ਜ਼ਿਆਦਾ ਲੰਮਾ ਸਮਾਂ ਨਾ ਲਾਈਏ, ਕਿਤੇ ਫੇਰ ਗੱਲ ਕਰਾਂਗੇ। ਹੁਣ ਬਾਪੂ ਜਿਹੜੇ ਮੇਰੇ ਨਾਲ ਖੜੇ, ਜਿਨ੍ਹਾਂ ਨੂੰ ਕੁਛ ਕੁ ਦਿਨਾਂ ਦੇ ਵਿੱਚ ਫਰਕ ਪਿਆ, ਤੁਹਾਡੇ ਨਾਲ ਆਪਣੇ ਤਜਰਬੇ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੰਨੀ ਤਕਲੀਫ ਸੀਗਾ, ਤੁਹਾਨੂੰ ਦੱਸ ਨਹੀਂ ਸਕਦਾ। ਵੀ ਜੇ ਇੱਥੇ ਬੈਠਾ ਤੇ ਉੱਠ ਵੀ ਨਹੀਂ ਤੁਰਦਾ ਸੀ, ਜੇ ਤੁਰ ਪਿਆ ਸਾਹ ਚੜ੍ਹਦਾ ਸੀ, ਸਾਹ ਵੀ ਇੰਨਾ ਚੜ੍ਹਦਾ ਸੀ ਜਿਵੇਂ ਬਹੁਤ ਬੰਦਾ ਭੱਜ ਕੇ ਆਇਆ ਹੁੰਦਾ। ਅੱਜ 15-20 ਦਿਨਾਂ 'ਚ ਮੈਂ 25 ਪੈਸੇ 30 ਪੈਸੇ ਠੀਕ ਹੈ।
ਕੋਈ ਦਵਾਈ ਨਹੀਂ ਲੈਤੀ?
ਕੋਈ ਦਵਾਈ ਨਹੀਂ ਲਈ, ਕੋਈ ਕੁਛ ਨਹੀਂ ਕੀਤਾ, ਬਸ ਇੱਕ ਪਰਹੇਜ਼ ਕੀਤਾ, ਪਰਹੇਜ਼ ਨਾਲ ਸਰੀਰ ਠੀਕ ਹੈ।
ਇਹ ਵੀ ਗੱਲ, ਕੋਈ ਦਵਾਈ ਨਹੀਂ। ਤੇ ਰੋਟੀ ਪਾਣੀ ਬਾਰੇ, ਬੈਠਣ ਬਾਰੇ ਵੀ ਦੱਸੋ।
ਰੋਟੀ ਮੈਂ ਇੱਕ ਬੁਰਕੀ ਖਾਂਦਾ ਹੁੰਦਾ ਸੀ ਤੇ 1.5 ਕਿਲੋ ਪਾਣੀ ਪੀਂਦਾ ਹੁੰਦਾ ਸੀ, ਜਿਹੜਾ ਅੱਜ ਮੈਂ ਤਿੰਨ ਰੋਟੀਆਂ ਖਾ ਲੈਂਦਾ।
ਤੇ ਬੈਠਿਆ ਨਹੀਂ ਜਾਂਦਾ ਸੀ ਤੁਹਾਨੂੰ? ਹੁਣ ਬੈਠ ਕੇ ਦਿਖਾਓ, ਬੈਠ ਕੇ ਦਿਖਾਓ।
ਬੈਠਾ ਨਹੀਂ ਜਾਂਦਾ ਸੀ, ਪੈਰਾ ਭਰ ਬਹਿ ਜਾਂਦਾ ਹੁਣ।
ਇੱਥੇ ਤੁਹਾਨੂੰ ਕੁਝ ਬਜ਼ੁਰਗ ਸਾਨੂੰ ਮਿਲੇ ਨਹੀਂ, 55 55 ਡੰਡ ਮਾਰਦੇ ਆ ਜਿਹੜੇ ਬੈਠ ਹੀ ਨਹੀਂ ਸਕਦੇ।
ਹੈਲੋ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਨੂੰ ਕੱਲ੍ਹ ਹੀ ਮਿਲਿਆ ਮੈਂ ਜੀ, ਤੇ ਬੈਠੇ ਗੱਲਾਂ ਕਰੀਆਂ ਸੀਗੇ, ਤੇ ਮੈਂ ਇਹਨਾਂ ਗੱਲਾਂ ਤੋਂ ਗੱਲ ਛੇੜੀ, ਮੈਂ ਕਿਹਾ ਮੇਰਾ ਸਾਹ ਚੜ੍ਹਦਾ, ਤੁਰਿਆ ਨਹੀਂ ਜਾਂਦਾ ਵਾ, ਬਾਹਲੀ ਵਾਰ ਨਵਾਂ ਤੇ ਮੈਥੋਂ ਪੈਰੀ ਭਾਰ ਨਹੀਂ ਬੈਠਾ ਜਾਂਦਾ। ਇਹ ਕਹਿੰਦਾ ਦਵਾਈ ਕੋਈ ਵੀ ਨਹੀਂ ਲੈਣੀ, ਮੇਰੇ ਕੋਲ ਇੱਕ ਮਹੀਨਾ ਰਹਿ ਜਾ, ਤੈਨੂੰ ਘੋੜੇ ਵਰਗਾ ਕਰ ਦੂੰ ਮੈਂ। ਤੇ ਮੈਨੂੰ 2-3 ਕਿਲੋਮੀਟਰ ਤੋਰਿਆ ਨੇ ਤੇ ਮੈਥੋਂ ਨਾ ਹੀ ਰਹਿਣਾ ਤੋਂ। ਤੇ ਹੁਣ ਮੈਂ ਪੈਰੀ ਭਾਰ ਵਧੀਆ ਬਹਿ ਜਾਂਦਾ, 10-10 ਮਿੰਟ ਬਹਿ ਜਾਂਦੇ ਪੈਰੀ ਭਾਰ। ਹੁਣ ਕੱਲੇ ਸਰੀਰ ਦੀ ਵਰਜਿਸ਼ ਹੀ ਕਰਾਈ ਇਹਨਾਂ ਨੇ।
ਅਸੀਂ ਮਾਫੀ ਚਾਹੁੰਦੇ ਹਾਂ ਜੀ, ਸਮਾਂ ਸਾਡੇ ਕੋਲੇ ਥੋੜਾ ਹੈ। ਸਾਨੂੰ ਥੱਲਿਓਂ, ਅਸੀਂ ਆਪ ਸਮਾਂ ਦੇਣ ਵਾਲੇ ਵੀ, ਸਮਾਂ ਸਾਨੂੰ ਥੱਲਿਓਂ।